ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਥੋੜ੍ਹਾ ਜਿਹਾ ਦੋ ਕੁ ਦਿਨ ਲੇਟ ਕਰ ਪਾਉਣ ਲੱਗਾ ਬਲੌਗ ਆਪਣਾ, ਤੇ ਲੇਟ ਦਾ ਥੋੜ੍ਹਾ ਜਿਹਾ ਵੀ ਕੋਈ ਕਾਰਨ ਸੀ, ਉਹਦੇ ਕਾਰਨ ਆਪਾਂ ਥੋੜ੍ਹਾ ਜਿਹਾ ਲੇਟ ਪਾਇਆ। ਤੇ ਅੱਗੇ ਤਕਰੀਬਨ ਉਹ ਗਏ ਸੀ ਇੱਧਰ ਜੈਪੁਰ ਦੀ ਸਾਈਡ ਘੁੰਮਣ ਦੇ ਵਾਸਤੇ, ਤੇ ਉੱਧਰ ਥੋੜ੍ਹੇ 2-3 ਦਿਨ ਲੱਗ ਗਏ ਆਪਾਂ ਨੂੰ, ਤੇ ਉਹਦੇ ਕਰਕੇ ਵਲੌਗ ਨਹੀਂ ਪਾ ਸਕੇ। ਤੇ ਆਪਾਂ ਜੀ ਅੱਜ ਸ਼ੁਰੂ ਕਰਦੇ ਹਾਂ ਵਲੌਗ ਦਾ। ਤੇ ਆਪਾਂ ਇੱਕ ਲਿਆਂਦਾ ਆਹ ਵਾਲਾ ਜੁਗਾੜ ਜੀ। ਇਹ ਜਿਹੜਾ ਆਪਣੇ ਵੀਰ ਆ, ਆਪਣੇ ਮਿਸਤਰੀ ਵੀਰ ਨੇ ਕਿਹੜੇ ਆਪਣਾ ਕੰਮ ਕਾਰ ਕਰਦੇ ਆ ਵੈਲਡਿੰਗ ਵਗੈਰਾ, ਉਹਨਾਂ ਨੂੰ ਪਤਾ ਇਹਦੇ ਬਾਰੇ। ਤੇ ਪਤਾ ਤਕਰੀਬਨ ਬਹੁਤ ਬੰਦਿਆਂ ਨੂੰ ਹੈਗਾ। ਤੇ ਇਹਦਾ ਵੀ ਤੁਹਾਨੂੰ ਆਪਾਂ ਦੱਸਦੇ ਵੀ ਕੰਮ ਕੀ ਕਰੂਗਾ ਇਹ। ਤੇ ਇਹਦਾ ਜੀ ਆਪਾਂ ਆਹ ਹੁਣ ਬੁੱਸ਼ ਲਾਉਣੇ ਸੀ, ਤੁਹਾਨੂੰ ਦਿਖਾਉਂਦੇ ਆ ਆਪਾਂ ਕਿਹੜੇ ਲਾਉਣੇ ਆ ਬੁੱਸ਼। ਇਹ ਬਹੁਤ ਵਧੀਆ ਤਰੀਕਾ ਇਹ, ਥੋੜ੍ਹਾ ਜਿਹਾ ਰੇਟ ਤਾਂ ਹੈਗਾ ਇਹਦਾ 500 ਦੇ ਲਗਭਗ ਹੈਗਾ, ਤੇ ਨੰਬਰ ਦੇ ਹਿਸਾਬ ਨਾਲ ਮਿਲੂਗਾ। ਤੇ ਇਹਦਾ ਤੁਹਾਨੂੰ ਦੱਸਦੇ ਆਪਾਂ ਇਹਦਾ ਕੀ ਕਰਨਾ, ਆਪਾਂ ਇਹਦੇ ਤੇ ਕੀ ਕੰਮ ਲੈਣਾ। ਇਹਦਾ ਆਪਾਂ ਕੰਮ ਲੈਣਾ ਜੀ, ਆਪਾਂ ਆਹ ਬੁੱਸ਼ ਆਪਣੇ ਖਰਾਬ ਹੋ ਗਏ ਸੀ ਥੋੜ੍ਹੇ ਜਿਹੇ ਆਹ ਵਾਲੇ, ਤੇ ਆਪਾਂ ਲੈ ਇਹਦੇ ਇਹ ਬੁੱਸ਼ਾਂ ਵਾਸਤੇ, ਇਹਦੇ ਤੇ ਮਾਰਨ ਵਾਸਤੇ ਵੀ, ਯਾਨੀ ਕਿ ਇਹ ਚੀਜ਼ ਆਪਣੀ ਤਕਰੀਬਨ ਹੋਰ ਵੀ ਕੰਮ ਬਹੁਤ ਦੇਊਗੀ, ਆਪਾਂ ਕੰਮ ਲੈ ਸਕਦੇ ਜਿੱਥੇ ਮਰਜ਼ੀ ਇਹਦੇ ਤੋਂ। ਤੇ ਇਹਦੇ ਨਾਲ ਇੰਨਾ ਵੀ ਪਹਿਲਾਂ ਮੈਂ ਬੁੱਸ਼ ਲਾਉਂਦਾ ਸੀ, ਜਦੋਂ ਪਹਿਲਾਂ ਆਪਾਂ ਲਾਇਆ ਕਰਦੇ, ਪਹਿਲਾਂ ਥੋੜ੍ਹਾ ਜਿਹਾ ਗੁੱਲੀਆਂ ਰਗੜਨੀਆਂ ਪੈਂਦੀਆਂ ਸੀ ਮੈਨੂੰ, ਕਿਉਂਕਿ ਆਪਣੇ ਕੋਲ ਕਿਹੜਾ ਖਰਾਦ ਹੈਗਾ। ਗੁੱਲੀ ਰਗੜ ਕੇ ਤੇ ਫਿਰ ਬੁੱਸ਼ ਰੈਲਾ ਰੂਲਾ ਕਰਕੇ ਪਾਉਂਦੇ ਸੀ ਵੀ, ਯਾਨੀ ਕਿ ਬੁੱਸ਼ ਤਾਂ ਉਵੇਂ ਟਾਈਟ ਹੀ ਹੋਣਾ, ਉਹਨੇ ਠੋਕਿਆ ਜਦੋਂ, ਫਿਰ ਗੁੱਲੀ ਰਗੜਦੇ ਸੀ। ਹੁਣ ਆਪਾਂ ਨੂੰ ਗੁੱਲੀ ਨਹੀਂ ਰਗੜਨੀ ਪਊਗੀ, ਹੁਣ ਆਪਾਂ ਇਹਦੇ ਤੇ ਕੰਮ ਲਾਵਾਂ, ਬੁੱਸ਼ ਕਰ ਲਾਂਗੇ ਥੋੜ੍ਹਾ ਜਿਹਾ ਖੁੱਲ੍ਹਾ। ਤੇ ਜੇਕਰ ਆਪਾਂ ਇਹ ਦੁਕਾਨ ਤੇ ਲੈ ਜਾਂਦੇ ਤਾਂ ਆਪਣਾ ਤਕਰੀਬਨ ਬੁੱਸ਼ ਵੀ ਰਗੜ ਰੁਗੜ 500 ਰੁਪਏ ਲੱਗੂਗਾ, ਲੱਗਣਾ ਸੀ ਇਹਦਾ ਉਹਨੇ ਫਿਟਿੰਗ ਕਰਨ ਦਾ। ਤੇ 500 ਦਾ ਆਪਾਂ ਨਾਲ ਤਾਂ ਆਪਣਾ ਚੀਜ਼ ਬਣ ਗਈ ਤੇ ਨਾਲੇ ਆਪਣਾ ਇਹ ਕੰਮ ਹੋ ਗਿਆ। ਤੇ ਇਹ ਤੁਹਾਨੂੰ ਦਿਖਾਵਾਂਗੇ ਕਿਹੜੇ ਹਿਸਾਬ ਨਾਲ ਆਪਾਂ ਰਗੜਨਾ ਤੇ ਕਿੰਨੀ ਗੁੱਲੀ ਟਾਈਟ ਆ, ਕਿਵੇਂ ਆ, ਤੇ ਤੁਹਾਨੂੰ ਇਹ ਚੀਜ਼ ਦਿਖਾਵਾਂਗੇ ਆਪਾਂ। ਰਾਣਿਆ, ਚੱਲ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਇੱਧਰ ਮੂੰਹ ਕਰਕੇ।
ਸਤਿ ਸ੍ਰੀ ਅਕਾਲ।
ਤੇ ਆਹ ਤੇਰੇ ਹੱਥ 'ਚ ਇਹ ਕੀ ਹੈ ਭਲਾ? ਕੀ ਕੰਮ ਕੀ ਕਰੇਗਾ? ਉਹ ਤਾਂ ਕਰੋ, ਵਿਖਾ ਉੱਧਰ ਆਪਣੇ। ਇਹ ਕੀ ਕੰਮ ਕਰੇਗਾ? ਉੱਧਰ ਮੂੰਹ ਕਰ, ਕੀ ਕਰੇਗਾ?
ਕੀ ਪਤਾ ਮੈਨੂੰ।
ਮਾੜਾ ਉੱਚੀ ਬੋਲ।
ਮੈਨੂੰ ਨਹੀਂ ਪਤਾ।
ਪਤਾ ਹੀ ਨਹੀਂ ਗਾ ਇਹਨੂੰ। ਮਸ਼ੀਨ ਤੇ ਲੱਗਣਾ ਹੀ। ਲੱਗਣਾ ਹੀ ਮਸ਼ੀਨ ਤੇ। ਇੱਥੇ ਆ ਮਾੜਾ ਤੂੰ, ਇਹਦੇ ਨੇੜੇ ਆ, ਇਹਦੀ ਆਵਾਜ਼ ਹੀ ਨਿਕਲਦੀ।
ਚਾਹ ਕਰਦੀ ਆ।
ਲੱਗ ਜਾਏਗਾ। ਦੱਸ ਕੀ ਕੰਮ ਕਰਦਾ ਹੈ?
ਮੈਨੂੰ ਨਹੀਂ ਪਤਾ।
ਆਹ ਪੁਰਜਾ ਜੀ ਰਾਣੇ ਨੇ ਆਪਾਂ ਵਿਖਾਇਆ ਤੇ ਰਾਣਾ ਦਾ ਮੈਨੂੰ ਪਤਾ ਨਹੀਂ, ਨਾਲੇ ਮੈਂ ਮਸ਼ੀਨ ਤੇ ਲੱਗਣਾ ਹੈ। ਜਿੰਨਾ ਚਿਰ ਆਹ ਨਹੀਂ ਦੱਸ ਸਕਦਾ, ਓਨਾ ਚਿਰ ਲੱਗਣ ਦਾ ਹੱਕਦਾਰ ਨਹੀਂ ਇਹਦਾ। ਇਹ ਹਰੇਕ ਬੱਚੇ ਬੱਚੇ ਨੂੰ ਪਤਾ ਹੈ ਕੀ ਚੀਜ਼ ਹੈ ਇਹ, ਕੀ ਹੈ ਭਲਾ?
ਮੈਨੂੰ ਨਹੀਂ ਪਤਾ।
ਹਾਂ, ਫਿਰ ਮਸ਼ੀਨ ਤੇ ਕਿਉਂ ਲੱਗੇਗਾ?
ਇਹ ਸਟੀਅਰਿੰਗ ਨਹੀਂ ਚੱਲਦਾ ਜਿਹੜਾ, ਉੱਥੇ ਪੈਂਦਾ ਇਹ। ਇੰਨਾ ਨਹੀਂ ਪਤਾ ਹੈਗਾ ਤੇ ਹੁਣ ਲੱਗ ਗਿਆ ਨਾ ਪਤਾ। ਤੂੰ ਦੱਸ ਵੀ ਤੈਨੂੰ ਕੀ ਕੀ ਹੈ? ਹੈਂ? ਕੀ?
ਆ ਰਾਣੇ ਕੀ ਹੈ?
ਇਹ ਕੀ ਕਰਨੀ?
ਰਾਣੇ ਨੂੰ।
ਇਹ ਤਾਂ ਟਾਮੀ ਗੋਟੀ। ਕੀ ਰਾਣਾ?
ਟਾਮੀ ਗੋਟੀ ਹੈ। ਜ਼ੋਰ ਦੀ ਬੋਲ, ਕੀ ਹੈ?
ਕੱਢ ਲੈ ਤੂੰ।
ਚੱਕ ਲਿਆ, ਚੱਕ ਲਿਆ।
ਪੈਪ ਨਾ ਤੋੜ ਲੈ ਕਿਤੇ।
ਚੱਕ ਲਿਆ।
ਇਹ ਆ, ਉਹ ਗੱਲ ਕੀਤੀ ਕਿ ਨਹੀਂ?
ਇੱਕ ਮਿੰਟ, ਬਾਹਰ ਕੱਢ।
ਫਿਰ ਪੈਪ ਦਿੱਤੇ ਆ। ਸਿੱਧਾ ਰੱਖੋ ਯਾਰ ਇਹਨੂੰ।
ਆਖੀ ਜਾਣਾ ਗੁੜਕੇ ਥੱਲੇ, ਉੱਤੇ ਰੱਖਦਾ ਗੁੜਕੇ ਦੇ।
ਚੱਲ।
ਉੱਤੇ ਰੱਖ ਦੋ ਭਾਵੇਂ, ਥੱਲੇ ਰੱਖ ਦੋ, ਰੱਖੋ ਤੈਨੂੰ ਸਿੱਧਾ ਨਾ।
ਚੱਕ ਭਲਾ।
ਮਿੱਟੀ ਕਰਕੇ ਮੈਂ ਰਖਾਇਆ ਸੀ। ਆ ਚੱਕ ਸਮਾਨ, ਚੱਕੋ ਉੱਤੋਂ।
ਆ ਚੱਕ ਦੇ ਯਾਰ।
ਚੱਕੋ ਏ। ਕੈਮਰਾ ਫੜ ਲੈ ਜੇ ਨਹੀਂ ਚੱਕਣਾ ਇਹਦਾ।
ਵੱਟ ਦੇ। ਲਿਆ ਕੋਈ।
ਆਪਾਂ ਕਰਨ ਲੱਗੇ ਜੀ ਸ਼ੁਰੂਆਤ ਇਹਦੀ ਵੀ, ਦੇਖਦੇ ਆ ਵੀ ਕਿੰਨਾ ਕੁ ਕੰਮ ਕਰਦਾ, ਕਿੰਨਾ ਨਹੀਂ ਕਰਦਾ। ਆਹ ਜਿਹੜਾ ਇਹ ਮੈਨੂੰ ਲੱਗਦਾ ਮੇਰੇ ਖਿਆਲ 'ਚ ਵੈਲਡਿੰਗ ਕਰਨਾ ਪੈਣਾ ਉੱਤੇ ਆਪਣੇ ਕੋਈ ਨਾ ਕੋਈ ਚੀਜ਼, ਫਿਰ ਕੰਮ ਕਰੂਗਾ। ਇਹ ਉੱਦਾਂ ਨਹੀਂ।
19 ਬਾਈ ਦੀ।
ਆਹੋ, ਲੰਮਾ ਕਰਨਾ ਇਹਨੂੰ ਮਾੜਾ ਜਿਹਾ।
ਪੂਰਾ ਇੱਥੇ ਲੈ ਆਇਆ, ਉਹਦੇ ਮੋਢੇ ਕਿਤੇ ਲਾਈ ਜਾਂਦਾ।
ਪਟਣਾ ਇਹਨੂੰ।
ਪੈਂਚਰ ਲਾਣਾ।
ਕਿੰਨੇ ਲਾਣਾ?
ਸਿੰਦਰ ਨੇ।
ਲਾ।
ਇੱਕ ਤਾਂ ਲੱਭ ਗਿਆ।
ਚੌਵੀ ਚੂਵੀ ਲੈ ਲਿਆ, ਇਹਨੂੰ ਕਰੀਏ ਛਾਵੇਂ ਛਾਵੇਂ ਫਿੱਟ ਕਰ ਦਈਏ। ਲੈ ਹੁਣ ਲਿਆ ਪਿੱਛੇ ਘੁਮਾਉਣ ਵਾਸਤੇ।
ਇਹ ਚਾਬੀ ਕਿਹੜੀ 17 ਨੰਬਰ ਲੱਗੀ ਕਿ?
ਨਾ ਨਾ, ਉਹਦੇ ਉੱਤੇ ਪਿੱਛੇ ਕੋਈ ਵੈਲਡਿੰਗ ਚੀਜ਼ ਕਰ ਲਈਏ। ਇਹਨੂੰ ਧੱਕ ਕੇ ਕਰਨਾ ਤਾਂ ਛੇਤੀ ਹੋ ਜਾਏਗਾ।
ਇਹ ਕਿਹੜਾ ਨਾ ਪੱਕਾ ਬੋਚ।
ਕੀ? ਪੱਕੇ ਹੁੰਦੇ ਨੇ ਤੇ ਫੜੋ ਇਹਨੂੰ। ਤੂੰ ਪਿਛਾਂਹ ਵੀ, ਤੂੰ ਥੋੜਾ ਪਿੱਛੇ ਹੋ ਜਾ ਜਰਾ। ਫੜ ਕੇ ਦੇ।
ਚੱਲ।
ਉਹਨੂੰ ਵੀ ਹੱਥ ਲਾ।
ਚੱਲ।
ਗੰਨਾ ਦਾ ਟਿਊਬ ਲਾ ਫਿਰ ਫੜੀਏ।
ਇਹਦੇ ਵੀ ਲਾ ਦਿੱਤਾ ਕਰ ਕਦੇ। ਓ ਰਘੂ।
ਦੂਜਾ ਜੁਗਾੜ ਹੋਵੇ, ਇਹਨੂੰ ਧੱਕ ਕੇ ਕਰਨਾ।
ਉਹਨਾਂ ਜੋ ਜ਼ਿਆਦਾ ਪੀਲਾ ਕਰ ਗੰਨਾ ਨਾ ਚੁੱਪ ਕਰ।
ਆਹ ਕਿੰਨਾ ਵਿੰਗਾ ਕੀਤੀ ਬੈਠਾ ਬੋਚ।
ਕਿਹੜਾ?
ਡੰਡ ਲਾਈ ਬੈਠਾ ਬੋਚ।
ਉਹਦੇ ਵਿੱਚ ਟੱਕ ਹੀ ਵਿੰਗਾ ਹੋਣਾ ਹੀ ਉਹਨੇ।
ਉਹ ਮਾਲ ਭਰ ਲੈਂਦਾ।
ਮਾਲ ਕਿਹੜਾ ਪੈਂਦਾ ਇੱਥੇ? ਇੱਥੇ ਕੰਮ ਕਰਨਾ ਤੇ ਪਿੱਛੇ ਕੀ ਵੈਲਡਿੰਗ ਕਰ ਲਈ।
ਆਲੇ ਦਾ ਅੱਗੇ ਉਹਨੂੰ ਪਵਾਈ ਸੀ ਵੱਟ ਚੰਗੀ ਭਲੀ।
ਕੀ ਹੋ ਜਾਣਾ? ਫੜ।
ਫੜ।
ਰਾਣੇ ਦੋ ਤੇ ਦੋ ਤਿੰਨ ਹੀ ਲਾਏ, ਤੈਨੂੰ ਫੇਰ ਵੀ ਕੋਈ ਨਹੀਂ ਪਤਾ ਨਾ ਰਾਣੇ ਨੂੰ, ਹਨਾ?
ਕਿਹਨੂੰ?
ਮੈਂ ਜਿੰਦੂ ਇੱਥੇ ਕੁਛ ਹੈ ਵੱਜੀ ਵੀ ਵੇਖੀ ਆ, ਇਹਨੂੰ ਹੀ ਪਾੜਦਾ ਸੀ।
ਇਹ ਹੁਣ ਤੂੰ ਭਾਵੇਂ ਪਾੜਾ ਵੇ।
ਇਹ ਉਹ ਸਾਂ ਫਿਰ ਨਾ ਇਹ ਨਹੀਂ, ਪਹਿਲਾਂ ਦਾ ਹੀ ਹੈ ਮੇਰੇ ਸਾਹਮਣੇ। ਹੁਣ ਨਾ ਪਾਟਾ ਗਿਆ ਨਾ।
ਹੁਣ ਪਾਟਾ ਤੇਰੇ ਕੋਲ।
ਕੀ?
ਆ ਜਿਹੜਾ ਹੁੰਦਾ ਹੈ ਮਾੜਾ।
ਨਾ ਟੂਬ ਤਾਂ ਮੈਨੂੰ ਚੂੰ ਚੂੰ ਇੱਥੋਂ ਹੀ ਆਉਣ ਲੱਗ ਪਈ।
ਹੁਣ ਲੱਗ ਪਏ ਤੂੰ ਇਹ ਹੁਣ ਫਿਰ ਸੌਖਾ ਹੀ ਹੁੰਦਾ।
ਰਾਣੇ ਉੱਤੇ ਲੱਗ,
ਹੂੰ।
ਰਾਣੇ ਉੱਤੇ ਲੱਗ ਕੰਮ।
ਵਾਕਈ ਵੀ ਜਿਹੜਾ ਕੰਮ ਕਰ ਸਕਦਾ ਨਾ, ਇਹ ਕਰ ਸਕਦਾ ਹੈ।
ਵੀਡੀਓ ਕਰ।
ਐ ਨਾ ਕਿਸੇ ਦਾ ਵਾਸਤਾ ਰੋਗ ਨਹੀਂ ਹੈ।
ਉਹ ਬਰਛਾ ਜਗ੍ਹਾ ਆਪਾਂ ਕੋਈ ਨਹੀਂ ਟੱਪ ਲੱਗਦਾ।
ਉਹ ਤੈਨੂੰ ਕੋਲ ਲੱਗਣ ਦਾ ਖਰੇ ਹੁਣ।
ਨਾ ਹੁਣ ਲੱਗੂ ਕੀ ਉਹ ਪਾਲਾਂ ਦੇ ਵੱਟ ਫਿਰ ਰੁਕ ਜਾ ਹੁਣ।
ਰੁਕ ਜਾ, 10 ਮਿੰਟ ਪਾਣੇ ਆ।
ਇਹ ਤਾਂ ਹੁਣ ਪਾਣੀ ਨੂੰ ਛੱਡਾ ਖੜਾ ਹੈ।
ਅਜੇ ਕਿਹੜਾ
ਗੁੱਲੀ ਫੜੀ ਓਏ।
ਵਡੇਰਾ ਬੰਦਾ, ਬਲੱਡ ਵਗ ਜਾਂਦਾ, ਹੋਰ ਕੋਈ ਚੱਕਰ ਨਹੀਂ।
ਤੂੰ ਰੋਕ ਜਾ ਪਾਣੇ ਵੱਟ।
ਰੁਕ ਜਾ, ਫੜ ਤਾਂ ਲੈ ਇੱਧਰ ਸਿੰਧੂ।
ਇਹਨੂੰ ਫੜ ਹਜ਼ਾਰ ਤੇ ਫਰਿੰਦਾ ਹੀ ਨਹੀਂ ਦੇ।
ਇਹ ਕੋਈ ਪੀਂਦਾ ਪਿਆ ਤੇ ਚੱਲਦਾ ਹੀ ਨਹੀਂ ਪਿਆ ਤੇ
ਹਵਾ ਹੀ ਨਹੀਂ ਨਿਕਲਦੀ ਪਈ ਸੀ ਅੱਗੇ।
ਚੱਲਦਾ ਕਿਉਂ ਨਹੀਂ?
ਫਿਰ ਚਲਾ ਫਿਰ।
ਇੱਥੇ ਆਖਾ ਇੱਦਾਂ ਕਰ,
ਫੜੋਗੇ ਤੇ ਚੱਲੇਗਾ।
ਆਹੀ
ਇੱਦਾਂ ਕਰ।
ਐ ਕਰੋ, ਦੂਜਾ ਪਾਸਾ ਫੜੋ ਫਰਿੰਦਾ।
ਨਾ ਫੜੇ।
ਦੂਜੇ ਪਾਸੇ
ਹੂੰ।
ਅੱਗੇ ਆ ਕੱਢ ਲੋ ਕੋਈ।
ਪਾਸੇ ਕਰ ਦੇ।
ਸੁਰ ਪੰਪ ਤੇ ਲਿਆ।
ਅਸੀਂ ਫੜ ਕੇ ਰੱਖ ਹੁਣ।
ਉਹ ਜੋ ਪੰਪ ਲੈ ਕਿੱਥੇ ਆ?
ਚੱਲ ਰਾਣਿਆ।
ਉਹਦੀ ਦੱਸਣਾ।
ਖਿੱਚ ਯਾਰ ਰਾਣੇ।
ਰਘੂ ਇਹ ਪੰਗਾ ਆਪਾਂ ਬਾਹਰ ਲਗਾ ਬੈਠੇ।
ਇੱਧਰ ਬਿੱਟੂ ਕੈਮਰਾ ਨਹੀਂ ਖਿੱਚਿਆ, ਤੂੰ ਉਹ ਕੰਮ ਖਿੱਚੀ ਵਾਲਾ।
ਆਖਰ ਕੈਲੀਅਰ ਜਮਾਰ ਬੈਠੇ ਤੇ ਹੁਣ ਖਰੇ ਹੁਣ ਤੱਕ ਪਹਿਲਾਂ ਦੇ ਹਵਾ ਭਰ ਦੇ ਵੇਖਣੀ ਪੈਣੀ ਪੈਂਚਰ ਲਾ ਕੇ।
ਤੂੰ ਜੋ ਹੁਣ ਲੱਗੇ ਪਹਿਲਾਂ ਕਿਤੇ।
ਕੀ ਪਤਾ ਪਹਿਲਾਂ ਦਾ ਵੀ ਹੋਵੇ ਚਿੰਦੂ।
ਨਹੀਂ।
ਉਹ ਫਿੱਟ ਕਰਦੇ ਰਦਾ।
ਹੋਰ ਫਿਰ ਹਵਾ ਉਦੋਂ ਹੀ ਨਿਕਲ ਜਾਣੀ ਸੀ ਤੇ।
ਹਵਾ ਨਿਕਲ ਜਾਂਦੀ ਉਵੇਂ ਕਿ ਉਵੇਂ ਭਰ ਕੇ ਲਿਆਣਾ ਇੱਥੋਂ ਜਾਣਾ ਤੇ ਮਸੀਂ ਉਵੇਂ ਹੀ। ਕਿੱਥੇ ਲਈ ਜਾਣਾ ਰਘੂ?
ਚੈੱਕ ਕਰੇਦਾ ਪਹਿਲਾਂ ਪਾਣੀ ਚ।
ਇੱਥੋਂ ਹੀ ਰਘੂ, ਇਹ ਇੱਥੋਂ ਹੀ ਹੈ।
ਬਸ ਠੀਕ ਆ ਮਾੜੀ।
ਠੀਕ ਨਹੀਂ ਨਾ ਹੈਗੀ। ਪਤਾ ਕੀ ਗੱਲ ਹੈ, ਉੱਥੇ ਮਾੜਾ ਮੋਟਾ ਟੇਢ ਟੁੱਟ ਹੁੰਦੀ ਸੀ।
ਹੁਣ ਵੈਸੇ।
ਫੜ ਕੇ ਰੱਖ। ਚੱਲ।
ਮਾੜਾ ਮੋਟਾ ਟੇਢਾ ਟੂਡਾ ਕਰਕੇ ਐਸਰ ਬਿੱਟੂ, ਟੇਢਾ ਇੱਕ ਮਿੰਟ ਜ਼ੋਰ ਲਾ, ਟੇਢਾ ਥੋੜਾ ਕਰ ਦੇ।
ਚੱਲਦਾ ਤੇ ਹੈਗਾ, ਖੁੱਲੀ ਤੇ ਫਿਰ।
ਜਿੰਨਾ ਕੁ ਜ਼ੋਰ ਲੱਗਦਾ ਓਨਾ ਕੁ ਲਾ ਦੇਈਦਾ।
ਚਿੰਦੂ ਇਹਦੇ ਵਾਲਾ।
ਇਹ ਉੱਤੇ ਚੀਜ਼ ਵੈਲਡਿੰਗ ਕੀਤੀ ਨਾ, ਫਿਰ ਤੇ ਨਾ ਕੋਈ ਮਿੰਟੋ ਮਿੰਟ ਕਰ ਦੇਣਾ।
ਵੈਲਡਿੰਗ ਤਾਰ ਲਾ ਕੇ ਲਈ।
ਵੈਲਡਿੰਗ ਤਾਰ ਲਾਈਏ।
ਨਹੀਂ, ਨਹੀਂ, ਵੈਲਡਿੰਗ ਨਹੀਂ, ਇਹ ਲਾ।
ਇਹਦਾ ਜ਼ੋਰ ਲੱਗਦਾ ਹੀ ਨਹੀਂ।
ਉਹ ਨਹੀਂ, ਇੱਥੇ ਲਾਵੀਂ, ਆ ਖਰਾਬ ਹੈ, ਨਵਾਂ ਹੈ। ਆ ਬਰਾ। ਖਰਾਬ ਆ ਕਿੱਥੇ? ਖਰਾਬ।
ਖਰਾਬ ਫਿਰ ਕਿੱਥੇ? ਉਹ
ਇਹ ਨਾ ਦੋਵਾਂ ਪਾਸੇ ਘੁਮਾਉਣਾ ਪੈਣਾ।
ਇੱਥੇ ਮਾਰੇ ਲੱਗ ਗਏ ਬਿੱਟੂ, ਦੋ ਬਸ ਕਿਵੇਂ ਮਰਜ਼ੀ ਘੁਮਾਈ ਜਾਵੀਂ ਫਿਰ।
ਨਹੀਂ, ਇਹ ਇਹਨੂੰ।
ਚੱਲ ਹੁਣ ਲਾ। ਹੁਣ ਬਿੱਟੂ ਜ਼ੋਰ ਲਾਵੀਂ।
ਉਹ ਤਾਂ ਯਾਰ ਕੋਈ ਚੱਕਰ ਨਹੀਂ।
ਇਹਨੂੰ ਕਰ ਇੱਥੇ ਜ਼ੋਰ, ਇਹਦੇ ਨਾਲ। ਚੱਲ ਘੁਮਾ, ਕਿਹੜੇ ਪਾਸੇ ਘੁਮਾਣਾ ਈ?
ਉਹ ਤਾਂ ਇੱਕ ਵਾਰੀ ਉੱਧਰ ਨੂੰ ਘੁਮਾਉਣਾ ਪੈਂਦਾ, ਇੱਕ ਵਾਰੀ ਉੱਧਰ ਨੂੰ। ਇਹਦੇ ਉੱਤੇ ਮੈਂ ਲਾ, ਐਂ ਲੱਗ ਨਾ, ਐਂ ਕਰ ਕਰਕੇ ਨੇ ਰਹਿਣਾ ਹੋਣਾ। ਉਹ ਜਿੰਨਾ ਮਰਜ਼ੀ ਜ਼ੋਰ ਲਾਈ ਜਾ, ਇੱਕੇ ਪਾਸੇ ਨੂੰ ਫਿਰ ਜ਼ੋਰ ਲੱਗਦਾ ਹੈ।
ਮੈਨੂੰ ਤੇਰੀ ਗੱਲ ਸਮਝ ਆ ਗਈ। ਚੱਲ, ਚੱਲ, ਇੱਥੇ, ਇੱਥੇ ਨਹੀਂ ਹੋਣਾ, ਇੱਥੇ ਨਹੀਂ।
ਇਹ ਹੋ ਗਿਆ ਥੱਲੇ।
ਆ ਖਰਾਬ ਨਹੀਂ ਹੁੰਦਾ। ਬਸ। ਦੋਵੇਂ ਪਾਸੇ ਘੁਮਾਣਾ ਫਿਰ, ਇਹਨੂੰ ਫੜ ਲੈ, ਇਹਨੂੰ ਕਦੇ ਘੁਮਾ ਲੈ, ਕਦੇ ਚੱਲ, ਇਹਨੂੰ ਪਕੜ ਉਹਨੂੰ। ਕਿਹੜੇ ਪਾਸੇ ਘੁਮਾਣੇ ਹੁਣ? ਚਲੋ।
ਤਾਰ ਲਾ ਵੈਲਡਿੰਗ ਦੀ, ਵੈਲਡਿੰਗ ਤਾਰ ਤਾਂ ਆਪਾਂ ਲਾਣੀ ਪੈਣੀ। ਬਸ ਕਰ।
ਰਾਣੇ ਦੋ ਪੰਪ ਮਾਰੇ।
ਦੋ ਹੀ ਮਾਰੇ ਸੀ। ਬਸ ਹੋ ਗਈ ਮੈਂ।
ਮਾਰਨੇ ਹੋਰ ਪੰਪ।
ਇਹ ਭਰਾ ਰਾਣਾ ਵਾ ਪਰ।
ਰਾਣਾ ਬਹਿ ਗਿਆ।
ਰਾਣਾ, ਆ ਪਰ ਉਧਰ।
ਇੱਥੇ ਦੁਕਾਨ ਬਣਾ ਲੈ।
ਦੋ ਹੀ ਪੰਪ ਮਾਰੇ ਸਾਰੇ।
ਸਿਰਫ ਦੋ।
ਦੋ ਹੀ ਮਾਰੇ ਬਸ।
ਜਾ ਰਾਣਾ, ਫੇਰ ਬਹਿ ਗਿਆ। ਗ੍ਰਾਈਂਡਰ ਤਾਰ ਨੰਗੀ ਇੱਥੇ ਗਈ, ਗ੍ਰਾਈਂਡਰ ਦੇ ਉੱਤੇ ਬੈਠਾ ਹੀ ਜਾ ਕੇ।
ਉਦੋਂ ਬਾਅਦ ਮੈਂ ਭਰੀ ਨਹੀਂ।
ਤੂੰ ਕਿੰਨੇ ਪੰਪ ਮਾਰੇ?
ਮੈਂ ਤੇ ਪੰਜ ਛੇ ਮਾਰੇ।
ਉਹ ਥੱਕਾ ਪਿਆ ਯਾਰ, ਨਾ ਤੈਨੂੰ ਕੋਈ ਲਿਆ ਕੇ ਦਿੰਦੇ ਬਦਾਮ। ਬਦਾਮ ਖਾਨਾ ਕਿ ਨਹੀਂ? ਹੈਂ? ਆਵਾਜ਼ ਨਹੀਂ ਨਿਕਲੀ, ਆਵਾਜ਼ ਤਾਂ ਬਦਾਮਾਂ ਨਾਲ ਕੀ ਰੌਲਾ ਵੀ। ਚੱਲ ਤੇਰੇ ਨਹੀਂ, ਬੀੜੇ ਤਾਂ ਗੱਲ ਛੱਡ।
ਬੀੜਾ ਲਾਉਂਦਾ ਕੌਣ ਬੀੜਾ?
ਮੇਰੇ ਚਾਹ ਵਿਚਾਰੇ ਥੋੜੀ ਦਿੰਦੇ ਨੇ।
ਨਹੀਂ, ਚਲੋ, ਉਹ ਤਾਂ ਗੱਲ ਵੱਖਰੀ, ਮੈਂ ਇਹ ਗੱਲ ਕਰਦਾ ਵੀ ਚਲੋ ਮੰਨ ਕੇ ਚੱਲ ਤੂੰ ਵੀ ਤੇਰੇ ਕੋਲ ਕੰਮ ਨਹੀਂ ਹੁੰਦਾ ਹੈ, ਤੈਨੂੰ ਬਦਾਮ ਵਗੈਰਾ ਕੁਝ ਨਹੀਂ ਮਿਲਦਾ, ਬੋਲ ਤਾਂ ਸਕਦਾ ਜ਼ੋਰ ਨਾਲ, ਕੋਈ ਵੀ ਨਹੀਂ ਬੋਲਿਆ ਜਾਂਦਾ, ਉੱਥੇ ਵੀ ਜ਼ੋਰ ਲੱਗਦਾ।
ਆਵਾਜ਼ ਨਹੀਂ।
ਬੋਲ ਹਾਂ ਮਾੜਾ ਜ਼ੋਰ ਨਾਲ।
ਬੋਲੀਏ ਨਾ ਕੀ।
ਹਾਂ, ਇਸ ਤਰ੍ਹਾਂ ਬੋਲ। ਆ ਪੈਂਚਰ ਕਿਵੇਂ ਨਾਲ ਸਹੀ ਲਾਇਆ, ਗਲਤ ਲਾਇਆ?
ਸਹੀ ਆ ਲਾਤਾ।
ਹੈਂ?
ਹਾਂ, ਸਹੀ ਲਾਤਾ।
ਸਹੀ ਲੱਗ ਗਿਆ।
ਇੱਕ ਹੋਰ ਪੈਂਚਰ ਹੈ।
ਹਾਂ ਰਾਣਾ, ਸਹੀ ਲਾਇਆ ਨੇ। ਹਵਾ ਭਰਦੀ ਫਿਰ ਇਹਨਾਂ ਨੂੰ।
ਆਉਂ ਕਰਦਾ ਹੈ।
ਚੰਗਾ।
ਅੱਗੋਂ ਆਉਂ।
ਹਾਂ?
ਮੈਂ ਆਪੇ ਭਰ ਲਾਂਗਾ। ਹੈਂ? ਮੈਂ ਭਰ ਲਾਂਗਾ, ਇਹ ਦੋ ਮਾਰਨੇ।
ਚਲ ਆਪਾਂ ਬਣਾਈਏ ਯਾਰ, ਫਿਰ ਉਧਰ ਹੋਰ ਕੰਮ ਵੀ ਲੱਗਣਾ। ਚੱਲ ਰਾਣਾ ਹੁਣ ਭਰੂ ਹਵਾ, ਦੇਖਦਾ ਵੀ ਕਿੰਨੇ ਪੰਪ ਮਾਰਦਾ। ਹੈਂ? ਨਹੀਂ, ਇੱਕ ਵਾਰੀ ਭਰਾਓ।
ਓ ਨਹੀਂ, ਫਿਰ ਨਿਕਲਦੀ ਨਹੀਂ ਟਿਊਬ ਵਿੱਚੋਂ।
ਫਿਰ ਕੱਢ ਲਾਂਦੇ।
ਓ ਨਹੀਂ ਨਿਕਲਦੀ, ਬੜਾ ਪਕਾਈ, ਅਖੀਰ ਟਾਇਰ ਫਿੱਟ ਕਰ ਲਈਏ।
ਕਿੰਨੇ ਪੰਪ ਹੋ ਗਏ ਰਾਣੇ ਦੇ?
ਚਾਰ।
ਅਜੇ ਇੱਕ ਹੀ ਆ, ਉਹਦਾ ਚੁੱਕਿਆ ਕਰ ਮਾੜਾ ਜਿਹਾ।
ਮਾੜਾ ਜਿਹਾ, ਐ ਸਿੱਧਾ ਉਹਦੇ, ਐ।
ਵੇਖ ਲੈ, ਪੈਸੇ ਦੇ ਖਾਤਰ ਕੀ ਕੁਛ ਨਹੀਂ ਕਰਨਾ ਪੈਂਦਾ ਨਾ।
ਰਾਣੇ ਨੇ ਕਿਹੜਾ ਪੈਸਾ ਲੈਣਾ ਹੈ?
ਨਹੀਂ, ਪੈਸਾ ਨਹੀਂ ਨਾ ਕੋਈ ਹੈਗਾ ਮਾੜਾ ਜਿਹਾ।
ਨਾ, ਫ੍ਰੀ।
ਸਾਡਾ ਨਹੀਂ, ਤੇਰੇ ਵਾਸਤੇ ਫ੍ਰੀ ਏ। ਤੂੰ ਜੂਸ ਪਿਆਣਾ ਏ ਤੇ ਮੇਰਾ ਇਹਦੇ ਨਾਲ ਹੱਕ ਤਾਂ ਹੋਏਗਾ। ਇਹਦੇ ਕੋਲ 50 ਪੰਪ ਮਰਵਾਣਾ ਫਿਰ ਇਹ।
ਤਿੰਨ ਹੋ ਗਏ।
ਤਿੰਨ, ਚਾਰ, ਗਿਣੀਆਂ।
ਸੱਤ।
ਗਿਣੀਆਂ, ਗਿਣੀਆਂ, ਗਿਣੀਆਂ।
ਨੌ।
ਪੰਪਾਂ 'ਚ ਫੁੱਲ ਹੋ ਜਾਣਾ ਟਾਇਰ, ਹਨਾ?
ਗਿਣੀਆਂ।
10, 11, 12, 13, 14, 15।
ਇਹ ਵੀਡੀਓ ਦਾ ਰਾਣਾ ਇੱਜ਼ਤ ਦਾ ਸਵਾਲ ਹੀ ਇਹ, ਹਾਲ ਲਾ ਲੈ।
18, 19।
ਇਹ ਰਾਣਾ, ਇਹ ਹਾਲ ਲਾ ਲੈ, ਪਹਿਲੇ ਕਰੀਮ ਬੋਲਡ ਹੋ ਗਿਆ ਨਾ ਤੂੰ।
ਤੇ ਉੱਚਾ ਮਾੜਾ ਚੱਲ, ਤੇ 24, 25, ਓ ਭੈਣ ਦੇ ਵੀਰੋ।
ਰਾਣੇ ਰੁਕਣ ਨਾ ਦੇ, ਰਾਣਾ ਤੂੰ ਹਵਾ ਮਾਰੀ ਚੱਲ ਤੇ ਮਾਰੀ ਚੱਲ। 26, 29।
30, 31, 32, 33, 34, 35, 36, 37, 38, 39, ਬਸ ਇਹ ਵੀ ਨਿਕਲ, 40।
ਬਸ ਨਹੀਂ ਲੈ ਕੇ ਰਾਣਾ, ਬਸ ਮਸਾਂ ਡਿੱਗ ਕੇ ਕੰਮ ਸਿਰੇ ਚ ਆਇਆ। ਬਸ ਹੋਏ ਬਸ। ਨਹੀਂ ਹੋਏ।
ਮੈਂ ਹੀ ਮਾਲਕ
ਕਹਿ
ਬਸ ਚੱਲਣ ਵਿੱਚ।
ਮੈਂ ਹੀ ਹੈ ਨਾ।
ਬਸ ਥੱਕ ਹੀ ਗਿਆ। ਇੱਕ ਹੀ ਆ, ਦੋ, ਤਿੰਨ, ਚਾਰ। ਇਹ ਰਾਣੇ ਨਾਲ ਵੀ ਕਰੀਮ ਬੋਲਡ ਹੋਇਆ, ਗੱਲਾਂ ਕਰਦਾ ਸੀ।
ਸਿੱਧਾ, ਸਿੱਧਾ ਖਲੋਤਾ।
ਬੋਲ ਮਾੜਾ, ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ।
ਉਹ ਨਿਕਲਦੀ ਵੀ ਆਵਾਜ਼ ਹੀ ਨਹੀਂ ਤੇ।
ਠੀਕ ਹੈ।
ਬਸ ਹੋ ਗਈ, ਹੋ ਗਈ। ਉਹਦਾ ਚੁੱਕ ਇੱਥੇ ਆ, ਇੱਥੇ ਉਹਦਾ ਚੁੱਕੋ ਫੁੱਲ, ਫੁੱਲ ਚੱਕ। ਚੱਲ ਚੱਲ ਚਲਾ ਫਿਰ, ਰਗੜ ਲਾਂਦਾ ਮੈਂ, ਰਗੜ ਲਾਂਦਾ। ਲਿਆ ਪਾ ਕੇ ਵੇਖੀਏ। ਖੜ। ਆ ਨਵੀਂ ਲਿਆ।
ਨਵੀਂ ਕਰ ਲੈ, ਆ ਵੀ ਨਵੀਂ।
ਲੈ ਮਿੱਤਰਾ, ਚੀਜ਼ ਬਹੁਤ ਤੱਕੜ ਏ। ਆਹ ਹੁਣ ਆਪਾਂ ਕਰਨ ਲੱਗੇ ਆਂ। ਦੋਵਾਂ ਪਾਸੇ ਐਂ ਘੁਮਾ ਘੁਮਾ ਕੇ ਉਧਰ ਉਧਰ ਕਰ ਦਾਂ ਇਸ ਤਰ੍ਹਾਂ, ਐਂ ਕਰਕੇ। ਚੀਜ਼ ਤਾਂ ਬਹੁਤ ਵਧੀਆ ਹੈ ਜਿਹੜੀ, ਨਾ ਬੁੱਚ ਲਾਉਣ ਦੀ ਜ਼ਿਆਦਾ ਲੋੜ ਪਵੇ ਨਾ ਕੁਛ। ਚੱਲ ਧੱਕ ਕੇ ਦੂਜੇ ਪਾਸੇ ਘੁਮਾ, ਦੂਜੇ ਪਾਸੇ। ਮਾੜਾ ਕਸਣ ਵਾਲਾ, ਚੱਲ, ਚੱਲ ਗਿਆ। ਚੱਲ। ਤੂੰ ਕਾਹ ਲੈ ਮਾੜਾ ਜਿਹਾ।
ਰੇਤ ਹੈ ਇਹਨੂੰ ਪਾ ਕੇ ਵਿੱਚ।
ਇਹ ਨਾ ਉਹਦੇ ਵਿੱਚ ਜਦੋਂ ਜਾਣਾ ਨਾ, ਉਦੋਂ ਥੋੜਾ ਇੱਧਰ ਉੱਧਰ ਹੋ ਜਾਂਦਾ ਮਾੜਾ ਮੋਟਾ। ਇਹ ਹੋਰ ਰਗੜਨਾ ਪੈਣਾ ਇਹਨੂੰ, ਗੁੱਲੀ ਤੇ ਪੈ ਜਾਏ ਇਹਦੀ।
ਠੀਕ ਹੈ।
ਤੇ ਜਦੋਂ ਉੱਧਰ ਗਿਆ ਇਹਨੂੰ ਫਿਰ ਇਹਦੇ ਰਗੜ ਮਾੜਾ ਜਿਹਾ। ਦੂਜੇ ਪਾਸੇ ਘੁਮਾ ਹੁਣ, ਦੂਜੇ ਪਾਸੇ। ਚੱਲ, ਚੱਲ, ਚੱਲ।
ਮਾੜਾ ਕਾਹ ਲਈਏ ਯਾਰ, ਇਹ ਤੋੜਨਾ ਪਈ ਮਿੱਕਰਾਂ ਦੀਆਂ। ਪੈਪ ਨਾਲ ਕਾਹ ਦੇ ਮਾੜਾ ਜਿਹਾ ਉੱਤੋਂ। ਹੱਥ ਨਾਲ ਕਾਹ ਲੈ।
ਆਹ ਚਾਬੀਆਂ ਉੱਥੇ ਰੱਖਿਓ।
ਤੂੰ ਨਹੀਂ ਯਾਰ, ਉਵੇਂ ਪੱਕੇ ਕਰ ਲੈ ਨਾਟ।
ਥੱਲੇ ਨੂੰ ਕਹਣਾ ਕੁਦਾ ਨੂੰ?
ਨਹੀਂ, ਹੁਣ ਟਾਇਟ ਥੋੜਾ ਕਰਨਾ ਇਹਨੂੰ।
ਉਹਦਾ ਨੂੰ ਕਰਨਾ ਹੈ।
ਕਰਨਾ ਪਰ ਹਾਰਾ ਭਲੇ ਕੋਈ ਨਾ ਮਾਰ ਲੈਣਾ ਇਹਨੂੰ। ਇੱਕ ਵਾਰੀ ਮਾਰ ਲੈਣਾ ਹਾਰਾਂ 'ਚ, ਬਰਾਬਰ ਵਿੱਚ ਜਾਣ ਲੱਗ ਪਿਆ। ਸਿੱਧਾ ਮਾਰ।
ਇਹ ਚੱਲਦਾ ਰਿਹਾ ਥੱਲੇ ਹੋਰ।
ਚੱਲ। ਨਰਾਇਣ, ਤੂੰ ਖਿੱਚ ਕੇ ਰੱਖ ਇਹਨੂੰ। ਇੱਧਰ ਨੂੰ ਖਿੱਚ ਕੇ ਰੱਖ ਹਾਂ ਤੂੰ। ਇੱਧਰ ਇਹਦੇ ਪਾ ਕੇ ਵੇਖੀਏ। ਉਹਦੇ ਪਾ ਹੁਣ, ਇੱਧਰ ਲਾ ਲੈਣਾ ਰਾਡ। ਇਹਦੇ ਲਾ ਲੈ। ਫੜ ਜਾ। ਕੱਢ। ਉਹਨੂੰ ਵੇਖੀਂ, ਇੱਥੇ ਲਾ ਕੇ ਚੈੱਕ। ਪੈਪ ਤੋੜਨਾ ਈ। ਉਹਦੇ, ਉਹਨੂੰ ਪਾ ਕੇ।
ਤੂੰ ਉਂਝ ਤਾਂ ਪਾਈ।
ਥੋੜਾ ਜਿਹਾ ਹੋਰ ਘੁਮਾ ਦੇ। ਚਲ। ਇਹਨੂੰ ਨਾ ਚੰਗੀ ਇਹੋ ਜਿਹੀ ਥਾਂ ਤੇ ਰੱਖ ਦੇ ਅੰਦਰ, ਆਪਣੇ ਉਧਰ, ਵੀ ਜਿਹੜਾ ਆਪਾਂ ਨੂੰ ਫੇਰ ਲੋੜ ਪਵੇ ਨਾ, ਇੱਕ ਵੱਡਾ ਲਿਆਵਾਂਗੇ ਇਹਦੇ ਨਾਲ ਦਾ ਚੰਗਾ, ਸਪੈਂਡਰਾਂ ਬੁੱਛ ਬੁੱਛ ਬਣਾਉਣ ਵਾਸਤੇ। ਚੱਲ ਚੱਲ, ਥੋੜਾ ਧੱਕ ਕਰ। ਰਾਣਾ, ਤੈਨੂੰ ਇਹ ਕਿਵੇਂ ਲੱਗਾ ਪੁਰਜਾ, ਵਧੀਆ ਲੱਗਾ? ਹੈਂ? ਕੋਈ ਜ਼ਿਆਦਾ ਮਿਹਨਤ ਤਾਂ ਨਹੀਂ ਕਰਨੀ ਪੈਂਦੀ, ਹੈ ਨਾ? ਇਹਨੂੰ ਥੱਲੇ ਕਰ ਧੱਕ ਇਹਨੂੰ ਪੂਰਾ। ਹੌਲੀ ਨਿਕਲਦੀ ਆਵਾਜ਼। ਮਾੜਾ ਗੁੱਸੇ ਨਾਲ ਬੋਲਿਆ ਕਰ।
ਇਹ ਅਗਰ ਹਾਂ।
ਮੂੰਗੀ ਹੁੰਦੀ ਹਰੇ ਉਹ ਵਿਚਾਰੇ ਖਾ ਕੇ, ਕਾਕਰੋਚ।
ਆਪਣੀ ਤੇ ਖਾਂਦੇ। ਆਪਣੀ ਆਪਣੀ ਕਿਵੇਂ?
ਪਰਲੇ ਨੂੰ ਕਰ ਲੈ ਘੁਮਾ ਮਾੜਾ ਜਿਹਾ। ਤੁਹਾਡੀ ਵੀ ਖਾ ਕੇ ਆਉਂਦਾ, ਉਹਨੂੰ ਕਰ ਲੈ ਮਾੜਾ ਜਿਹਾ।
ਆਪਣੀ ਤੇ।
ਹੈਂ?
ਆਪਣੀ ਖਾ ਗਏ।
ਇਹਨੂੰ। ਚਲੋ ਲਿਆ ਦੂਜਾ ਪੱਲਾ ਲਿਆਓ, ਗੁੱਲੀਆਂ ਕੱਸ ਪਾ ਕੇ ਵੇਖੀਏ।
ਆਪਾਂ ਫਿਰ ਆਲ ਬਣਾ ਲਾਂਗੇ। ਹੈ ਵੀ।
ਹੈਂ?
ਜੇ ਖਾ ਗਏ ਫਿਰ ਆਪਾਂ ਤਾਂ ਆਲ ਹੀ ਬਣਾਉਣਾ ਹੈ।
ਆਲ ਜਦੋਂ ਛੱਡਣਗੇ ਤੇਰੇ ਵਾਸਤੇ ਤਾਂ ਆਲ ਬਣੇ ਦਾ ਕਿ ਉਹਨਾਂ ਛੱਡੇ ਕੋਈ ਨਾ, ਤੇ ਫਿਰ ਕਿੱਥੋਂ ਆਲ ਬਣ ਜਾਏਗਾ? ਟਾਇਰ ਕਹੋਂ ਦਾ ਆਟੋ ਦਾ? ਇੱਕ ਰਾਣਾ ਚਾਬੀ ਲੈਵੀਂ 10 ਗੇਅਰਾਂ ਦੀ। ਆ ਖੋਲ ਦੀ ਇੱਕ ਵਾਰੀ ਪੈਪ ਜੀ ਯਾਰ, ਨਵੀਂ ਲਾਵਾਂਗੇ।
ਲੱਗੇ ਨੇ।
ਕੋਣ ਨਹੀਂ ਇੱਥੇ। ਚੱਲ। ਇਹ ਟੱਕ ਲੱਗੇ ਨੇ ਯਾਰ, ਉੱਥੇ ਨੇ ਪੈਣਾ। ਕਿੰਦੇ ਚ? ਇਹ ਟੱਕ ਵੇਖਿਆ ਆਮਣੇ ਸਾਹਮਣੇ ਹੋਣ ਦੇ ਇੱਥੇ, ਗੁੱਲੀਆਂ ਦੇ ਸਿੱਧਾ ਕਿਤੇ ਹੋਣਗੇ ਪੱਲਿਆਂ ਨੂੰ।
ਯਾਰ, ਪੰਜ, ਚਾਰ ਪੰਜ ਯਾਰ, ਨੰਬਰ ਕੋਈ ਨਹੀਂ।
ਹੋ ਗਿਆ ਜੀ ਆਪਣਾ ਕੰਮ ਰੈਡੀ। ਹੁਣ ਆਪਾਂ ਪਾਉਣ ਲੱਗੇ ਆਂ ਇਹ। ਇਹ ਆ ਲਓ ਜੀ, ਮੰਨਦੇ ਸਕੀਮਾਂ ਨੂੰ?
ਮੈਂ ਕਿਹਾ ਜੀ।
ਆਹ ਕੰਮ ਆਪਣਾ ਇਹ ਜੇ ਆਪਾਂ ਮੰਡੀਓਂ ਕਰਵਾ ਕੇ ਲਿਆਂਦੇ, ਰੁਪਈਆ ਉਹਨੇ ਘੱਟ ਤੋਂ ਘੱਟ 500 ਦੇ ਹੱਥ ਫਿਰ ਲੱਗ ਜਾਣਾ 500 ਰੁਪਈਆ। ਹਾਂ, ਤੇ ਜਿਹੜਾ ਆਪਾਂ 500 ਦਾ ਆਪਣਾ, ਯਾਨੀ ਕਿ ਜਿਹੜਾ ਆਪਾਂ ਜੁਗਾੜ ਲਿਆਏ, ਕੀ ਰਾਣਾ ਦਾ ਨਾਂ ਜਿਹੜਾ ਆਪਾਂ ਲੈ ਕੇ ਆਏ? ਹਾਂ?
ਤੈਨੂੰ ਪਤਾ ਹੈ।
ਕੀ ਸੀ? ਚੁਰਲੂ ਚਾਲੂ ਚੱਕ ਹੋਏ ਹੋਏ ਨਾ ਸੀ।
ਤੈਨੂੰ ਪਤਾ।
ਉਹਨੇ ਆਪਣੇ ਪੈਸੇ ਪੂਰੇ ਕਰ ਦਿੱਤੇ ਆ। ਹਾਂ, ਆ ਜਿਹੜਾ ਜੁਗਾੜ ਆ। ਇਹਨਾਂ ਆਪਣੇ ਪੈਸੇ ਪੂਰੇ।
ਇਹ ਬਹੁਤ ਵਧੀਆ ਜੁਗਾੜ ਹੈ ਵੀਰੇ।
ਹਾਂ?
ਇਹ ਬਹੁਤ ਵਧੀਆ।
ਤੇ ਲਿਆ ਮੂੰਹ 'ਚ ਮਾਰ ਕੇ।
ਨਹੀਂ, ਮੂੰਹ ਮੂੰਹ ਤੇ ਨਹੀਂ।
ਤੇਰੇ ਮੂੰਹ 'ਚ ਮਾਰ ਕੇ ਹੀ ਲੈ। ਰਾਣੇ ਨੂੰ ਮਾਰੀਏ ਮੂੰਹ ਤੇ। ਹੈਂ?
ਕੋਈ ਨਹੀਂ।
ਮਾਰਨਾ ਹੀ ਵੇਖ ਲੈ।
ਇਹ ਯਾਰ ਇੰਨਾ ਧੱਕਾ ਨਾ ਕਰੋ।
ਉਹ ਇੰਜਣ ਕੋਲੋਂ ਪਈ ਏ ਸਲੀਬ ਜੀ, ਲਿਆ ਚੁੱਕ।